ਤਾਂ ਬੀਤੀ ਦੇਰ ਰਾਤ ਡਾਕਟਰ Manmohan Singh ਜੀ ਦਾ ਦੇਹਾਂਤ ਹੋ ਜਾਂਦਾ ਹੈ, ਤਾਂ ਉੱਥੇ ਹੀ ਅਸੀਂ ਇਸ ਵਕਤ ਮੌਜੂਦ ਹੈਗੇ ਆ ਹਿੰਦੂ ਕਾਲਜ ਵਿੱਚ, ਜਿੱਥੇ ਕਿ ਉਹਨਾਂ ਨੇ ਆਪਣੀ ਅ, ਪੜ੍ਹਾਈ ਪੂਰੀ ਕੀਤੀ ਹੈ। ਸਾਡੇ ਨਾਲ ਡਾਕਟਰ ਰਾਜਕੁਮਾਰ ਵੇਰਕਾ ਮੌਜੂਦ ਨੇ, ਜਿਨ੍ਹਾਂ ਨੇ ਕਿ ਕਾਫੀ ਲੰਬਾ ਸਮਾਂ ਉਹਨਾਂ ਦੇ ਨਾਲ ਵੀ ਜੋ ਕੰਮ ਕੀਤਾ ਹੈ, ਸਮਾਂ ਬਿਤਾਇਆ। ਤਾਂ ਡਾਕਟਰ ਸਾਹਿਬ, ਤੁਸੀਂ ਅ, ਉਸ ਸਮੇਂ ਨੂੰ ਕਿਵੇਂ ਵੇਖਦੇ ਹੋ? ਕਿਉਂਕਿ ਅ, ਕਾਫੀ ਅ, ਇੱਕ ਕਹਿ ਸਕਦੇ ਕਿ ਇੱਕ ਗੋਲਡਨ ਸਮਾਂ ਸੀਗਾ ਜਦੋਂ ਤੁਸੀਂ ਉਹਨਾਂ ਦੇ ਨਾਲ ਕੋਈ ਕੰਮ ਕਰਨ ਦਾ ਮੌਕਾ ਮਿਲਦਾ, ਕਿਉਂਕਿ ਅੱਜ ਇੱਕ ਬੜਾ ਵੱਡਾ ਘਾਟਾ ਕਹਿ ਸਕਦੇ ਹਾਂ ਕਿ ਜਿੱਥੇ ਕਿ ਦੇਸ਼ ਭਰ ਨੂੰ ਪਿਆ, ਉੱਥੇ ਹੀ ਗੁਰੂ ਨਗਰੀ ਨੂੰ ਬਹੁਤ ਵੱਡਾ ਘਾਟਾ ਪਿਆ।
ਦੇਖੋ, ਡਾਕਟਰ Manmohan Singh ਅਜਿਹੇ ਇੱਕ ਸੱਜਣ ਸੀ ਜਿਸ ਦਾ ਘਾਟਾ ਕਦੇ ਵੀ ਪੂਰਾ ਨਹੀਂ ਹੋ ਸਕਦਾ। ਅੱਜ ਹਿੰਦੂ ਸਭਾ ਕਾਲਜ ਜਿੱਥੇ ਅੱਜ ਮੈਂ ਪਹੁੰਚਿਆ ਹੋਇਆ ਔਰ ਜਿੱਥੇ ਉਹਨਾਂ ਨੇ ਸਿੱਖਿਆ ਹਾਸਲ ਕੀਤੀ, ਔਰ ਅੱਜ ਹਿੰਦੂ ਸਭਾ ਕਾਲਜ ਦੀਆਂ ਯਾਦਾਂ ਉਹਨਾਂ ਦੀਆਂ ਦੇਖ ਕੇ ਮੇਰੇ ਮਨ ਨੂੰ ਬਹੁਤ, ਮੈਂ ਖੁਦ ਵੀ ਭਾਵੁਕ ਹੋਇਆ। ਔਰ ਡਾਕਟਰ Manmohan Singh ਦੇ ਨਾਲ ਮੈਨੂੰ ਕੰਮ ਕਰਨ ਦਾ ਮੌਕਾ ਮਿਲਿਆ। ਮੈਂ ਰਾਸ਼ਟਰੀ ਅਨੁਸੂਚਿਤ ਜਾਤੀ ਕਮਿਸ਼ਨ ਦਾ ਚੇਅਰਮੈਨ ਸੀ ਔਰ ਜਦੋਂ ਪਾਕਿਸਤਾਨ 'ਚ ਸਰਬਜੀਤ ਸਿੰਘ ਦੀ ਹੱਤਿਆ ਹੋ ਗਈ, ਡਾਕਟਰ Manmohan Singh ਨੇ ਮੈਨੂੰ ਬੁਲਾਇਆ, ਮੈਨੂੰ ਕਹਿਣ ਲੱਗੇ ਕਿ ਕੇਸ ਨੂੰ ਆਪਣੇ ਹੱਥ ਲਓ ਔਰ ਕਿਸੇ ਵੀ ਸੂਰਤ ਦੇ ਵਿੱਚ ਉਹਨਾਂ ਦੀ ਬਾਡੀ ਲੈ ਕੇ ਆਣੀ ਆ। ਉਹਨਾਂ ਨੇ ਖੁਦ ਪਾਕਿਸਤਾਨ ਦੇ ਰਾਸ਼ਟਰਪਤੀ ਦੇ ਨਾਲ ਗੱਲ ਕੀਤੀ ਔਰ ਉਸ ਕੇਸ ਵਾਸਤੇ ਪਾਕਿਸਤਾਨ ਨੂੰ ਅਸੀਂ ਉਹਨਾਂ ਦੀ ਡੈੱਡ ਬਾਡੀ ਲੈ ਕੇ ਆਏ। ਔਰ ਦੂਸਰੀ ਗੱਲ ਮੈਂ ਇਹਦੇ 'ਚ ਖਾਸ ਤੌਰ ਤੇ ਕਹਿਣਾ ਚਾਹੁੰਦਾ ਕਿ ਡਾਕਟਰ Manmohan Singh ਅਜਿਹੇ ਸੱਜਣ ਥੇ ਸੀ ਕਿ ਜਿਸ ਵਕਤ ਉਹ ਵਿੱਤ ਮੰਤਰੀ ਸੀ, ਉਹ amritsar ਦੇ ਰੇਲਵੇ ਸਟੇਸ਼ਨ ਦੇ ਉੱਪਰ ਟ੍ਰੇਨ ਤੋਂ ਉਤਰੇ ਔਰ ਉਤਰ ਕੇ ਤੇ ਅਸੀਂ ਉਹਨਾਂ ਨੂੰ ਰਿਸੀਵ ਕਰਨ ਵਾਸਤੇ ਗਏ ਸਭ ਲੋਕ ਸਭ। ਜਦੋਂ ਉਹਨੂੰ ਰਿਸੀਵ ਕਰਨ ਵਾਸਤੇ ਅਸੀਂ ਸਾਰੇ ਐਮ ਐਲ ਏ ਗਏ ਔਰ ਉਹ ਅਸੀਂ ਦੇਖਿਆ ਕਿ ਡਾਕਟਰ Manmohan Singh ਭੀੜ ਦੇ ਵਿੱਚ ਨਜ਼ਰ ਨਹੀਂ ਆਇਆ। ਉਹਨਾਂ ਨੇ ਆਪਣਾ ਬੈਗ ਉਠਾਇਆ ਔਰ ਇੱਕ ਆਟੋ ਦੇ ਵਿੱਚ ਬੈਠ ਕੇ ਉਹ ਆਪਣੇ ਘਰ ਚਲੇ ਗਏ। ਅਜਿਹੇ ਸੱਜਣ, ਅਜਿਹੇ ਨੇਤਾ ਕਦੀ ਕਿਸੇ ਨੂੰ ਨਹੀਂ ਮਿਲਨੇ। ਔਰ ਡਾਕਟਰ Manmohan Singh ਦੀ ਉਦਾਰੀਕਰਨ ਦੀ ਜਿਹੜੀਆਂ ਨੀਤੀਆਂ ਸੀ, ਉਹ ਚਾਹੇ ਦੇਸ਼ ਦੇ ਅੰਦਰ ਅੱਜ ਮਨਰੇਗਾ ਦਾ ਦੇਸ਼ ਲਾਭ ਲੈ ਰਿਹਾ, ਅੱਜ ਦੇਸ਼ ਜਿਹੜਾ ਖਾਣੇ ਦੇ ਅਧਿਕਾਰ ਦਾ ਬਿੱਲ ਲੈ ਕੇ ਆਇਆ ਔਰ ਸਿੱਖਿਆ ਦਾ ਅਧਿਕਾਰ ਦਾ ਬਿੱਲ, ਜਿੰਨੇ ਅਧਿਕਾਰਾਂ ਦਾ ਬਿੱਲ ਸੀਗੇ ਉਹ ਡਾਕਟਰ Manmohan Singh ਲੈ ਕੇ ਆਏ। ਉਦਯੋਗਾਂ ਨੂੰ ਅੱਗੇ ਵਧਾਉਣ ਵਾਸਤੇ, ਦੇਸ਼ ਨੂੰ, ਇਕੋਨਮੀ ਨੂੰ ਅੱਗੇ ਵਧਾਉਣ ਵਾਸਤੇ ਜਿਹੜਾ ਡਾਕਟਰ Manmohan Singh ਦਾ ਯੋਗਦਾਨ ਹੈ ਉਹ ਕਦੀ ਭੁਲਾਇਆ ਨਹੀਂ ਜਾ ਸਕਦਾ। ਔਰ amritsar ਦੇ ਅਸੀਂ ਲੋਕ ਅਸੀਂ ਮਹਿਸੂਸ ਕਰਦੇ ਹਾਂ ਕਿ ਡਾਕਟਰ Manmohan Singh ਦਾ ਸਾਡੇ ਚੋਂ ਜਾਣਾ ਇਹ ਦੇਸ਼ ਨਹੀਂ ਬਲਕਿ amritsar ਨਹੀਂ ਬਲਕਿ ਪੂਰੀ ਦੁਨੀਆ ਨੂੰ ਬਹੁਤ ਵੱਡਾ ਘਾਟਾ ਹੈ।
ਕਿਉਂਕਿ ਦੇਸ਼ ਦੇ ਪਹਿਲੇ ਸਿੱਖ ਪ੍ਰਧਾਨ ਮੰਤਰੀ ਵਜੋਂ, ਕਿਉਂਕਿ ਉਹਨਾਂ ਦਾ ਜਿਹੜਾ ਕਾਰਜਕਾਲ ਸੀਗਾ ਲੋਕ ਅੱਜ ਵੀ ਕਾਫੀ ਯਾਦ ਕਰਦੇ ਨੇ ਉਹਨਾਂ ਦੇ ਕਾਰਜਕਾਲ ਨੂੰ, ਬੜਾ ਵਧੀਆ ਟਾਈਮ ਟੈਨਿਓਰ ਬੜਾ ਵਧੀਆ ਸੀਗਾ ਉਸ ਸਮੇਂ ਦੇ ਵਿੱਚ। ਤਾਂ ਤੁਹਾਨੂੰ ਲੰਬਾ ਸਮਾਂ ਕੰਮ ਕਰਨ ਦਾ ਮੌਕਾ ਵੀ ਮਿਲਿਆ ਨਾਲ, ਤਾਂ ਕੁਛ ਯਾਦਗਾਰੀ ਪਲ ਕੁਛ ਹੋਰ ਜਿਹੜੇ ਸਾਂਝੇ ਕਰਨੇ ਚਾਹੋ?
ਦੇਖੋ, ਮੈਂ ਇਹ ਗੱਲ ਕਹਿ ਰਿਹਾ ਕਿ ਡਾਕਟਰ Manmohan Singh ਹੋਰਾਂ ਨੂੰ ਜਦੋਂ ਇੱਥੇ ਕਾਂਗਰਸ ਦੀ ਸਰਕਾਰ ਸੀ ਔਰ ਦੋ ਹਜ਼ਾਰ ਚਾਰ ਦੇ ਵਿੱਚ ਅਸੀਂ ਉੱਥੇ ਗਏ ਸਭ ਲੋਕ ਇਕੱਠੇ ਹੋ ਕੇ, ਜਿੰਨੇ ਵੀ ਮੰਤਰੀ ਸੀ, ਜਿੰਨੇ ਐਮਐਲਏ ਸੀ, ਔਰ ਉਹਨਾਂ ਦੇ ਕੋਲੋਂ ਅਸੀਂ ਦਿਸ਼ਾ ਨਿਰਦੇਸ਼ ਲੈਂਦੇ ਸੀ ਔਰ ਹਮੇਸ਼ਾ ਹੀ ਸਰਕਾਰ ਨੂੰ ਅੱਗੇ ਵਧਾਉਣ ਵਾਸਤੇ, ਚਲਾਉਣ ਵਾਸਤੇ ਉਹ ਹਮੇਸ਼ਾ ਹੀ ਚੰਗੀ ਰਾਏ ਦਿੰਦੇ ਸੀ, ਚੰਗਾ ਮਸ਼ਵਰਾ ਦਿੰਦੇ ਸੀ। ਮੈਂ ਸਮਝਦਾ ਕਿ ਅਜਿਹਾ ਹੁਣ ਸਲਾਹਕਾਰ ਵਿਅਕਤੀ, ਅਜਿਹਾ ਦਿਸ਼ਾ ਨਿਰਦੇਸ਼ ਦੇਣ ਵਾਲਾ ਵਿਅਕਤੀ, ਅਜਿਹੇ ਸੁਧਾਰ ਕਰਨ ਵਾਲਾ ਵਿਅਕਤੀ ਸਾਡੇ 'ਚ ਨਹੀਂ ਰਿਹਾ।
ਜੀ ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਇਹ ਸਨ ਡਾਕਟਰ ਰਾਜਕੁਮਾਰ ਵੇਰਕਾ। ਤਾਂ ਅ, ਉਹਨਾਂ ਨੇ ਵੀ ਅ- ਅੱਜ ਡਾਕਟਰ Manmohan Singh ਜੀ ਦੇ ਦੇਹਾਂਤ ਨੂੰ ਲੈ ਕੇ ਅ, ਜੋ ਉਹਨਾਂ ਦੇ ਕਾਲਜ ਵਿਖੇ ਵੀ ਪਹੁੰਚੇ ਨੇ, ਇੱਥੇ ਪਹੁੰਚ ਕੇ ਕੁਝ ਯਾਦਗਾਰ ਉਹਨਾਂ ਨੇ ਸਾਂਝੀ ਵੀ ਕੀਤੀ ਹੈ ਤੇ ਨਾਲ ਦੀ ਨਾਲ ਭਾਵਕ ਵੀ ਜੋ ਹੋਏ ਨੇ। ਤਾਂ ਸਭ ਤੋਂ ਵੱਡਾ ਘਾਟਾ ਜਿੱਥੇ ਕਿ ਦੇਸ਼ ਭਰ ਦੇ ਵਿੱਚ, ਉੱਥੇ ਹੀ ਪੰਜਾਬ ਗੁਰੂ ਨਗਰੀ ਨੂੰ ਬਹੁਤ ਵੱਡਾ ਘਾਟਾ ਪਿਆ, ਕਿਉਂਕਿ ਇਹੋ ਜਿਹੇ ਅ, ਜੋ ਅ, ਪ੍ਰਧਾਨ ਮੰਤਰੀ ਜੋ Manmohan Singh ਸੀਗੇ ਕਿ ਉਹਨਾਂ ਦਾ ਇਸ ਤਰ੍ਹਾਂ ਦੁਨੀਆ ਤੋਂ ਜਾਣਾ ਬਹੁਤ ਹੀ ਦੁਖਦ ਗੱਲ ਜੋ ਹੈ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।